ਸ਼ਾਮ ਕਰੀਬ ਸਾਢੇ ਸੱਤ ਵਜੇ ਸੁਨਿਆਰੇ ਦੀ ਦੁਕਾਨ ਤੋਂ ਸੋਨੇ ਦੀਆਂ ਮੁੰਦੀਆਂ ਦਾ ਡੱਬਾ ਲੁੱਟ ਅਣਪਛਾਤਾ ਲੁਟੇਰੇ ਆਪਣੀ ਗੱਡੀ ਵਿੱਚ ਫਰਾਰ ਹੋ ਗਿਆ। ਜਦੋਂ ਤੱਕ ਦੁਕਾਨਦਾਰ ਨੂੰ ਇਸ ਲੁੱਟ ਬਾਰੇ ਸਮਝ ਆਈ, ਤਦ ਤੱਕ ਇਹ ਘਟਨਾ ਵਾਪਰ ਗਈ ਸੀ। ਉਸ ਤੋਂ ਬਾਅਦ ਦੁਕਾਨਦਾਰ ਅਣਪਛਾਤੇ ਲੁਟੇਰੇ ਫਰਾਰ ਹੋ ਗਏ। ਦੁਕਾਨਦਾਰ ਆਪਣੀ ਗੱਡੀ ਵਿੱਚ ਚੋਰਾਂ ਦੇ ਪਿੱਛੇ ਵੀ ਗਿਆ, ਪਰ ਅਣਪਛਾਤਾ ਲੁਟੇਰਾ ਭੱਜਣ ਵਿੱਚ ਸਫਲ ਹੋ ਗਿਆ। ਦੁਕਾਨਦਾਰ ਦੇ ਭਰਾ ਰੂਪਕ ਵਰਮਾ ਨੇ ਕਿਹਾ ਕਿ ਅਣਪਛਾਤਾ ਵਿਅਕਤੀ ਗਾਹਕ ਬਣ ਦੁਕਾਨ ਵਿੱਚ ਆਇਆ ਤੇ ਮੇਰੇ ਭਰਾ ਤੋਂ ਸੋਨੇ ਦੀਆਂ ਮੁੰਦੀਆਂ ਦਿਖਾਉਣ ਬਾਰੇ ਕਹਿਣ ਲੱਗਾ ਤੇ ਉਸ ਤੋਂ ਬਾਅਦ ਜਦੋਂ ਮੇਰਾ ਭਰਾ ਸੋਨੇ ਦੀਆਂ ਮੁੰਦੀਆਂ ਲੁਟੇਰੇ ਨੂੰ ਦਿਖਾ ਰਿਹਾ ਸੀ ਤਾਂ ਅਣਪਛਾਤਾ ਲੁਟੇਰਾ ਮੌਕਾ ਦੇਖਦੇ ਹੀ ਸੋਨੇ ਦੀਆਂ ਮੁੰਦੀਆਂ ਦਾ ਡੱਬਾ ਲੁੱਟ ਕੇ ਫਰਾਰ ਹੋ ਗਿਆ, ਜਿਸ ਵਿੱਚ ਕਰੀਬ ਦਸ ਤੋਂ ਬਾਰਾਂ ਸੋਨੇ ਦੀਆਂ ਮੁੰਦੀਆਂ ਸਨ। ਇਹ ਸਾਰੀ ਘਟਨਾ ਸੀਸੀਟੀਵੀ ਫੁਟੇਜ ਵਿੱਚ ਕੈਦ ਹੋਈ ਹੈ ਅਤੇ ਇਸ ਬਾਰੇ ਸਮਰਾਲਾ ਪੁਲਿਸ ਨੂੰ ਦੱਸ ਦਿੱਤਾ ਗਿਆ ਹੈ। ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਵਿੱਚ ਜੁਟ ਗਈ ਹੈ।
ਕੀ ਨਾਮ ਜੀ ਤੁਹਾਡਾ?
ਰੂਪਕ ਵਰਮਾ ਜੀ।
ਕੀ ਮਾਮਲਾ ਹੋਇਆ ਜੀ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ, ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ, ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ, ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ, ਬੈਠਾ ਹੈ ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਕੋਈ ਹਥਿਆਰ ਵੀ ਸੀ? ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਕੁਛ ਨਹੀਂ ਦਿਖਾਇਆ?
ਨਾ ਨਾ, ਦਿਖਾਇਆ ਕੁਛ ਨਹੀਂ। ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਾਜ਼ਾ?
ਦੇਖਣਾ ਪੈਣਾ ਇਹ ਰਿੰਗਾਂ ਦਾ, ਬਾਰਾਂ ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੇ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ ਬਾਰਾਂ ਰਿੰਗਾਂ।
ਪੂਰਾ ਡੱਬਾ ਲੈ ਕੇ
ਹਾਂਜੀ।
ਇਹ ਸੀ।
मंजेश कुमार।
ਕੀ ਨਾਮ ਹੈ ਤੁਹਾਡਾ?
मंजेश कुमार सर।
ਕਦੋਂ ਦੀ ਗੱਲ ਹੈ ਇਹ?
दस बीस मिनट हो गए सर।
अच्छा, क्या मामला हुआ, कौन आया था?
नहीं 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 चीन रहे सर, आए हुए थे, रिंग दिखाए हैं, रिंग लेकर भाग गए हैं।
हम्म।
मैंने गड्डी खोली है, खोल नहीं पाए हैं।
हम्म।
लॉक करके चारों रोड तक खरीदते चले गए हैं, तब भी भाग गए हैं।
कितनी रिंग थी?
हाँ जी।
कितनी रिंगें थी?
रिंग नौ दस थी।
उठा के भाग गए?
हाँ जी।
कितने जाने थे?
हाँ जी।
कितने जाने थे?
एक।
एक था?
हाँ जी, एक थी।
मोना था, सरदार था?
सरदार नहीं थी।
कोई हथियार था उसके पास?
नहीं पता।
कोई नहीं था।
नहीं पता सर।
ਹਾਂ ਸਰ, ਇੱਕ ਸੁਨਿਆਰੇ ਦੁਕਾਨ ਤੇ ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਹੜਾ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ ਚਾਰ ਸੌ ਵੀਹ ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, ਤਿੰਨ ਚਾਰ ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਸਰ, ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, ਚਾਰ ਸੌ ਵੀਹ, ਉਸ ਨੇਚਰ ਦਾ ਬੰਦਾ ਇਹ। ਫਲ
ਸਰ, ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ ਪੀਵੀ ਦਸ ਐਚ ਵਾਈ ਆ ਜਾਂ ਐਚ ਏ ਹੋ ਸਕਦਾ ਪਚਾਸੀ ਜ਼ੀਰੋ ਤਿੰਨ ਪੜਿਆ ਗਿਆ ਜੀ। ਸਸਪੈਕਟਡ ਨੰਬਰ ਆ, ਦੇਖਦੇ ਹਾਂ ਕਿ।